ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਬਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਹੋਰ ਬੜਾ ਮਹੱਤਵਪੂਰਨ ਭਾਗ ਸਮਝਾਂਗੇ ਕਿ ਗੁਰੂ ਸਾਹਿਬ ਤੀਰਥਾਂ ਤੇ ਕਿਉਂ ਗਏ ਸਨ। ਕਿਉਂਕਿ ਆਮ ਤੌਰ ਤੇ ਪ੍ਰਮਾਣ ਦਿੱਤਾ ਜਾਂਦਾ, ਕਿਹਾ ਜਾਂਦਾ ਹੈ ਕਿ ਫਲਾਣੇ ਗੁਰੂ ਸਾਹਿਬ ਫਲਾਣੇ ਤੀਰਥ ਤੇ ਗਏ ਸਨ, ਕਿਸੇ ਮਕਸਦ ਨਾਲ ਗਏ ਹੋਣਗੇ। ਕੀ ਉਹ ਵੀ ਉਸੇ ਤੀਰਥ ਇਸ਼ਨਾਨ ਲਈ ਜਾਂ ਇਸ ਭਾਵਨਾ ਨਾਲ ਗਏ ਸਨ ਕਿ ਇਹ ਪਵਿੱਤਰ ਸਥਾਨ ਹੈ, ਇੱਥੇ ਜਾਣ ਨਾਲ ਮੇਰੇ ਪਾਪ ਲਹਿ ਜਾਣਗੇ? ਇੱਕ ਸਾਖੀ ਅਸੀਂ ਆਮ ਸੁਣੀ ਹੈ ਕਿ ਗੁਰੂ ਨਾਨਕ ਸਾਹਿਬ ਹਰਿਦੁਆਰ ਗਏ, ਉੱਥੇ ਲੋਕੀ ਗੰਗਾ 'ਚ ਇਸ਼ਨਾਨ ਕਰ ਰਹੇ ਸਨ ਤੇ ਸੂਰਜ ਵੱਲ ਨੂੰ ਪਾਣੀ ਦੇ ਰਹੇ ਸਨ। ਗੁਰੂ ਨਾਨਕ ਸਾਹਿਬ ਨੇ ਵੇਖਿਆ ਕਿਸੇ ਨੂੰ ਰੋਕਿਆ ਨਹੀਂ, ਕਿਸੇ ਨੂੰ ਟੋਕਿਆ ਨਹੀਂ, ਦੂਜੇ ਪਾਸੇ ਮੂੰਹ ਕੀਤਾ ਤੇ ਪੁੱਠੇ ਪਾਸੇ ਪਾਣੀ ਦੇਣਾ ਸ਼ੁਰੂ ਕਰਤਾ, ਉਹਨਾਂ ਵੱਲ ਪਿੱਠ ਕਰਕੇ, ਭਾਵ ਦੂਸਰੇ ਪਾਸੇ। ਲੋਕੀ ਬੜੇ ਹੈਰਾਨ ਹੋਏ, ਪੁੱਛਿਆ ਭਾਈ ਕੀ ਕਰ ਰਹੇ ਆ? ਕਹਿੰਦੇ ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰ ਰਿਹਾ। ਕਹਿੰਦੇ ਪਰ ਤੂੰ ਕਰ ਕੀ ਰਿਹਾ? ਮੈਂ ਕਿਹਾ ਵੀ ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਕਿੱਥੇ ਨੇ ਤੁਹਾਡੇ ਖੇਤ? ਮੇਰੇ ਖੇਤ ਕਰਤਾਰਪੁਰ। ਕਹਿੰਦੇ ਬਾਬਾ ਇੱਥੋਂ ਸੁੱਟਿਆ ਪਾਣੀ ਕਰਤਾਰਪੁਰ ਤੇਰੇ ਖੇਤਾਂ ਨੂੰ ਪਹੁੰਚ ਜਾਏਗਾ? ਗੁਰੂ ਨਾਨਕ ਸਾਹਿਬ ਨੇ ਮੁਸਕਰਾ ਕੇ ਫਰਮਾਇਆ ਵੀ ਭਾਈ ਜੇ ਤੁਹਾਡਾ ਇੱਥੋਂ ਸੁੱਟਿਆ ਪਾਣੀ ਤੁਹਾਡੇ ਪਿੱਤਰਾਂ ਨੂੰ ਪਹੁੰਚ ਜਾਏਗਾ, ਜਿਹੜੇ ਪਤਾ ਹੀ ਨਹੀਂ ਕਿੱਥੇ ਨੇ, ਤੇ ਕਰਤਾਰਪੁਰ ਤਾਂ ਆ ਰਿਹਾ। ਸਤਿਗੁਰ ਦੇ ਸਮਝਾਉਣ ਦਾ ਇੱਕ ਅਨੋਖਾ ਤਰੀਕਾ ਸੀ। ਔਰ ਅੱਜ ਜਿਹੜੇ ਅਸੀਂ ਇਸ ਵਿਸ਼ੇ ਨੂੰ ਵਿਚਾਰਾਂਗੇ, ਗੁਰਬਾਣੀ ਦੇ ਪ੍ਰਮਾਣਾਂ ਨਾਲ ਵਿਚਾਰਾਂਗੇ। ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਮੈਂ ਇਹਨੂੰ ਦੋ ਭਾਗਾਂ 'ਚ ਵੰਡਿਆ, ਪਰ ਇੱਕੋ ਸ਼ਬਦ ਹੈ। ਪਹਿਲਾ ਭਾਗ ਮੈਂ ਇਸ ਕਰਕੇ ਕੀਤਾ, ਇਫੈਕਟਿਵ ਪਾਰਟ ਹੈ, ਜਿੱਥੋਂ ਸਾਨੂੰ ਗੱਲ ਸਮਝ ਲੱਗ ਜੇਗੀ ਸਤਿਗੁਰੂ ਕਿਉਂ ਗਏ ਸਨ। ਇੱਥੇ ਗੁਰੂ ਰਾਮਦਾਸ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਇਹ ਗੁਰੂ ਅਮਰਦਾਸ ਪਾਤਸ਼ਾਹ ਬਾਰੇ ਉਹਨਾਂ ਨੇ ਫਰਮਾਇਆ, ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ, ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿੱਖਾ। ਸਤਿਗੁਰੂ ਨੇ ਤੀਰਥ ਜਾਣ ਦਾ ਉਦਮ ਕੀਤਾ, ਤੀਰਥ ਉਦਮ ਸਤਿਗੁਰੂ ਕੀਆ। ਕਿਸ ਵਾਸਤੇ ਕੀਤਾ? ਸਭ ਲੋਕ ਉਧਰਨ ਅਰਥਾ, ਸਾਰੇ ਲੋਕਾਂ ਦਾ ਉਧਾਰ ਕਰਨ ਲਈ। ਜਿਹੜੇ ਗਲਤ ਰਸਤੇ ਤੇ ਪਏ ਸਨ ਉਹਨਾਂ ਨੂੰ ਸਮਝਾਉਣ ਲਈ ਕਿ ਭਾਈ ਇੱਥੇ ਕੁਝ ਨਹੀਂ ਲੱਭਣਾ।
ਉਹਨਾਂ ਨੂੰ ਸਹੀ ਰਸਤੇ ਦੇ ਉੱਤੇ ਪਾਉਣ ਲਈ ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿੱਖਾ। ਔਰ ਸਤਿਗੁਰ ਦੇ ਇਸ ਕਾਰਜ ਦੇ ਵਿੱਚ ਅਨੇਕਾਂ ਸਿੱਖ ਉਸ ਲੰਬੇ ਪੈਂਡੇ ਤੇ ਉਹਨਾਂ ਦੇ ਨਾਲ ਤੁਰੇ, ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਇਆ। ਹੁਣ ਇਹ ਪੂਰਾ ਸ਼ਬਦ ਜਿਹੜਾ ਹੈ ਤੁਖਾਰੀ ਰਾਗ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦਾ ਹੀ ਉਚਾਰਨ ਕੀਤਾ ਹੋਇਆ। ਤ੍ਰਿਤੀਆ ਆਏ ਸੁਰਸਰੀ ਤੈ ਕੌਤਕ ਚਲਤ ਭਇਆ, ਸਭ ਮੋਹੀ ਦੇਖ ਦਰਸ਼ਨ ਗੁਰ ਸੰਤ ਕਿਨੈ ਆੜ ਨਾ ਦਾਮ ਲਿਆ। ਆੜ ਦਾਮ ਕਿਛ ਪਾਇਆ ਨਾ ਬੋਲਕ ਜਾਗਾਤੀਆਂ ਮੋਹਣ ਮੁੰਦਨ ਪਈ। ਭਾਈ ਹਮ ਕਰੈ ਕਿਆ ਕਿਸ ਪਾਸ ਮੰਗੈ, ਸਭ ਭਾਗ ਸਤਿਗੁਰ ਪਿੱਛੈ ਪਈ। ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ, ਭੰਨ ਬੋਲਕਾ ਸਭ ਉੱਠ ਗਿਆ। ਤ੍ਰਿਤੀਆ ਆਏ ਸੁਰਸਰੀ ਤੈ ਕੌਤਕ ਚਲਤ ਭਇਆ। ਇਹਦੇ ਨਾਲ ਇੱਕ ਬੜੀ ਵੱਡੀ ਸਾਖੀ ਹੈ, ਇੱਕ ਇਤਿਹਾਸਕ ਇਤਿਹਾਸ ਹੈ ਇਹਦੇ ਨਾਲ ਜੁੜਿਆ ਹੋਇਆ ਇਸ ਸ਼ਬਦ ਨਾਲ। ਜਦੋਂ ਅਕਬਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਆਇਆ ਤੇ ਸਤਿਗੁਰੂ ਨੇ ਪਹਿਲਾਂ ਫਰਮਾਇਆ ਕਿ ਪਹਿਲਾਂ ਪੰਗਤ ਪਾਛੇ ਸੰਗਤ। ਮਕਸਦ ਇਹ ਸੀ ਕਿ ਤੇਰੇ ਦਿਮਾਗ ਦੇ ਵਿੱਚ ਜਿਹੜਾ ਗਰੂਰ ਹੈ ਕਿ ਮੈਂ ਬਾਦਸ਼ਾਹ ਭਾਰਤ ਦਾ, ਉਹ ਖਤਮ ਹੋਣਾ ਚਾਹੀਦਾ ਹੈ। ਆਮ ਮਨੁੱਖਾਂ 'ਚ ਬਹਿ ਕੇ ਤੇ ਉੱਥੇ ਬਹਿ ਕੇ ਲੰਗਰ ਛਕ ਕੇ ਆ ਪਹਿਲਾਂ। ਉਹਨੇ ਜਿਸ ਵੇਲੇ ਲੰਗਰ ਦੀ ਵਿਵਸਥਾ ਵੇਖੀ ਤੇ ਬੜਾ ਹੈਰਾਨ ਹੋਇਆ। ਜਿਸ ਵੇਲੇ ਸਤਿਗੁਰ ਦੇ ਸਾਹਮਣੇ ਆਇਆ ਤੇ ਉਹਨੇ ਕਿਹਾ ਜੀ ਕਿ ਮੈਨੂੰ ਤੁਹਾਡੀ ਇਹ ਲੰਗਰ ਵਾਲੀ ਪ੍ਰਥਾ ਜਿਹੜੀ ਹੈ ਬੜੀ ਕਮਾਲ ਦੀ ਲੱਗੀ ਹੈ, ਮੈਂ ਚਾਹੁੰਦਾ ਕਿ ਸਦਾ ਚੱਲਦੀ ਰਹੇ ਤੇ ਮੈਂ ਕੋਈ ਵੱਡੀ ਜਗੀਰ ਜਿਹੜੀ ਹੈ ਤੁਹਾਡੇ ਨਾਲ ਲਾ ਦੇਣਾ ਚਾਹੁੰਦਾ ਤਾਂ ਕਿ ਇਹ ਲੰਗਰ ਜਿਹੜਾ ਸਦਾ ਇੱਦਾਂ ਹੀ ਚੱਲਦਾ ਰਹੇ। ਸਤਿਗੁਰੂ ਨੇ ਫਰਮਾਇਆ ਵੀ ਭਾਈ ਇਹ ਲੰਗਰ ਸੰਗਤ ਦੇ ਉੱਦਮ ਨਾਲ ਚੱਲਦਾ ਹੈ ਔਰ ਸਦਾ ਚੱਲਦਾ ਰਹੇਗਾ। ਇਹ ਗੁਰੂ ਦਾ ਚਲਾਇਆ ਲੰਗਰ ਕਦੀ ਸਮਾਪਤ ਨਹੀਂ ਹੋਏਗਾ। ਸਾਨੂੰ ਇਹਦੇ ਵਾਸਤੇ ਤੇਰੀ ਕੋਈ ਲੋੜ ਨਹੀਂ, ਸੰਗਤ ਆਪਣਾ ਯੋਗਦਾਨ ਪਾਉਂਦੀ ਹੈ। ਉਹਨੇ ਜ਼ਿੱਦ ਕੀਤੀ ਜੀ ਮੈਂ ਕੁਝ ਸੇਵਾ ਕਰਨਾ ਚਾਹੁੰਦਾ, ਮੈਨੂੰ ਕੁਝ ਹੁਕਮ ਕਰੋ, ਮੈਂ ਵੀ ਕੁਝ ਸੇਵਾ ਕਰਾਂ। ਫਿਰ ਸਤਿਗੁਰੂ ਨੇ ਕਿਹਾ, ਦੋ ਚੀਜ਼ਾਂ ਮੰਗੀਆਂ ਉਹਦੇ ਕੋਲੋਂ। ਆਖਿਆ ਇੱਕ ਤਾਂ ਜਿਹੜਾ ਇਸ ਦੇਸ਼ ਦੇ ਵਿੱਚ ਸਤੀ ਪ੍ਰਥਾ ਹੈ, ਔਰਤ ਜ਼ਾਤ ਦੇ ਖਿਲਾਫ ਇੱਕ ਬੜਾ ਵੱਡਾ ਜ਼ੁਲਮ ਹੈ, ਕਿਸੇ ਨੂੰ ਜਿਉਂਦੇ ਜੀ ਇਹ ਮਜਬੂਰ ਕਰ ਦੇਣਾ ਕਿ ਪਤੀ ਦੇ ਨਾਲ, ਉਹਦਾ ਪਤੀ ਅਗਰ ਮਰ ਗਿਆ ਤੇ ਨਾਲ ਸੜ ਕੇ ਮਰ ਜਾਏ ਨਾਲ। ਇਹ ਸਤੀ ਪ੍ਰਥਾ ਦਾ ਸਿਸਟਮ ਜਿਹੜਾ ਹੈ ਇਹਨੂੰ ਕਾਨੂੰਨੀ ਤੌਰ 'ਤੇ ਖਤਮ ਕਰੋ। ਅੱਜ ਬੜੇ ਕ੍ਰੈਡਿਟ ਦਿੱਤੇ ਜਾ ਰਹੇ ਨੇ, ਫਲਾਣੇ ਨੇ ਖਤਮ ਕਰਾਇਆ ਜੀ, ਫਲਾਣੇ ਨੇ ਖਤਮ ਕਰਾਇਆ। ਇਹ ਤਾਂ ਸਾਡੇ ਕੋਲ ਤਾਂ ਇਤਿਹਾਸ ਹੈ, ਗੁਰਬਾਣੀ ਦੇ ਪ੍ਰਮਾਣ ਨੇ। ਦੂਸਰਾ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਜਿਹੜਾ ਹਿੰਦੂਆਂ ਕੋਲੋਂ ਜਜ਼ੀਆ ਟੈਕਸ ਲੈਂਦੇ ਹੋ, ਇੱਕ ਧਾਰਮਿਕ ਟੈਕਸ ਲੈਂਦੇ ਹੋ ਉਹਨਾਂ ਦੇ ਧਰਮ ਸਥਾਨ 'ਤੇ ਜਾਣ ਲਈ, ਇਹ ਬੜਾ ਗਲਤ ਹੈ। ਕਿਸੇ ਦੀ ਧਾਰਮਿਕ ਕਿਰਿਆ ਦੇ ਵਿੱਚ ਉਹਨੂੰ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ, ਉਹਦੇ ਕੋਲੋਂ ਟੈਕਸ ਲੈਣ ਵਾਲਾ ਕੰਮ ਜਿਹੜਾ ਜਿਹਨੂੰ ਜਜ਼ੀਆ ਟੈਕਸ ਕਿਹਾ ਜਾਂਦਾ ਹੈ ਬੰਦ ਕਰੋ।
ਅਕਬਰ ਨੇ ਕਿਹਾ ਜੀ ਕਿ ਇੱਕ ਐਸਾ ਫੈਸਲਾ ਹੈ ਜਿਹੜਾ ਮੈਨੂੰ ਆਪਣੇ ਵਜ਼ੀਰਾਂ ਨਾਲ ਮਿਲ ਕੇ ਕਰਨਾ ਪੈਣਾ, ਕਿਉਂਕਿ ਇਹਦਾ ਸਟੇਟ ਦੇ ਆਮਦਨ ਦੇ ਉੱਤੇ ਪ੍ਰਭਾਵ ਹੈ। ਮੈਂ ਇਹਨੂੰ ਕਰ ਦਿਆਂਗਾ, ਪਰ ਮੈਂ ਇਹਨੂੰ ਫੌਰੀ ਐਲਾਨ ਨਹੀਂ ਕਰ ਸਕਦਾ। ਪਰ ਇੱਕ ਮੈਂ ਫੌਰੀ ਐਲਾਨ ਕਰ ਦਿੰਦਾ ਕਿ ਤੁਹਾਡੇ ਸਿੱਖਾਂ ਤੋਂ ਟੈਕਸ ਅੱਜ ਤੋਂ ਬਾਅਦ ਨਹੀਂ ਲਿਆ ਜਾਏਗਾ। ਉਹਨੇ ਸਤੀ ਪ੍ਰਥਾ ਵਾਸਤੇ ਵੀ ਕਾਨੂੰਨ ਬਣਾਤਾ, ਉਹ ਖਤਮ ਕੀਤੀ ਔਰ ਸਿੱਖਾਂ ਦੇ ਉੱਤੇ ਉਸ ਵੇਲੇ ਉਹਨੇ ਕਰਤਾ। ਹੁਣ ਇੱਥੇ ਉਹੀ ਹੈ, ਤੀਜੇ ਸਥਾਨ ਤੇ ਗੁਰੂ ਅਮਰਦਾਸ ਪਾਤਸ਼ਾਹ ਗੰਗਾ ਨਦੀ ਦੇ ਕਿਨਾਰੇ ਆਏ। ਤ੍ਰਿਤੀਆ ਆਏ ਸੁਰਸਰੀ ਤੇ ਕੌਤਕ ਚਲਤ ਪਿਆ। ਉੱਥੇ ਇੱਕ ਅਜੀਬ ਕੌਤਕ ਹੋਇਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ, ਕਿਨੇ ਆੜ ਨਾ ਦਾਮ ਲਿਆ। ਜਿਸਲੇ ਟੈਕਸ ਲੈਣ ਵਾਲਿਆਂ ਨੇ ਇਹ ਵੇਖਿਆ ਕਿ ਗੁਰੂ ਸਾਹਿਬ ਆਏ ਨੇ, ਉਹਨਾਂ ਦੇ ਨਾਲ ਉਹਨਾਂ ਦੇ ਸਿੱਖ ਨੇ, ਤੇ ਉਹਨਾਂ ਕੋਲੋਂ ਕੋਈ ਉਹਨਾਂ ਨੇ ਟੈਕਸ ਨਹੀਂ ਲਿਆ। ਆੜ ਦਾਮ ਕਿਛ ਪਾਇਆ ਨਾ, ਕੋਈ ਉਹਨਾਂ ਨੂੰ ਕਿਉਂ ਪੈਸੇ ਨਹੀਂ ਮਿਲੇ। ਬੋਲਕ ਜਗਾਤੀਆਂ ਮੋਹਨ ਮੁੰਦਨ ਪਈ। ਜਿਹੜੀ ਉਹਨਾਂ ਨੇ ਗੋਲਕ ਰੱਖੀ ਹੋਈ ਸੀ, ਜਿਹਦੇ ਵਿੱਚ ਇੱਕ ਗੋਲਕ ਰੱਖੀ ਹੁੰਦੀ ਸੀ, ਜਿੰਨਾ ਟੈਕਸ ਲੈਂਦੇ ਸੀ ਉਹਦੇ 'ਚ ਪਾਈ ਜਾਂਦੇ ਸੀ, ਉਹਦੇ ਬਾਅਦ ਉਹਨੂੰ ਸੀਲ ਕਰਕੇ ਤੇ ਸ਼ਾਹੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਸੀ। ਹੁਣ ਕਿਉਂਕਿ ਕੋਈ ਮੁੱਲ ਮਿਲਿਆ ਨਹੀਂ, ਕੋਈ ਟੈਕਸ ਮਿਲਿਆ ਨਹੀਂ, ਆੜ ਦਾਮ ਕਿਛ ਪਾਇਆ ਨਾ, ਬੋਲਕ ਜਗਾਤੀਆਂ ਮੋਹਨ ਮੁੰਦਨ ਪਈ। ਟੈਕਸ ਲੈਣ ਵਾਲਿਆਂ ਨੂੰ, ਟੈਕਸ ਵਸੂਲਣ ਵਾਲਿਆਂ ਨੂੰ ਗੋਲਕ ਜਿਹੜੀ ਹੈ ਉਹ ਬੰਦ ਕਰਨੀ ਪਈ, ਮੁੰਦਣ ਪਈ, ਸੀਲ ਕਰਨੀ ਪਈ। ਉਹ ਕਹਿਣ ਲੱਗੇ, ਭਾਈ ਹਮ ਕरें ਕਿਆ, ਕਿਸ ਪਾਸ ਮੰਗੈ, ਅਸੀਂ ਕਰੀਏ ਕੀ, ਕਿਹਦੇ ਕੋਲੋਂ ਮੰਗੀਏ। ਸਭ ਭਾਗ ਸਤਿਗੁਰ ਪਿੱਛੇ ਪਈ। ਸਾਰੇ ਜਿਹੜੇ ਉੱਥੇ ਲੋਕੀ ਸਨ ਉਹ ਗੁਰੂ ਮਹਾਰਾਜ ਦੇ ਪਿੱਛੇ ਤੁਰ ਪਏ ਕਿ ਅਸੀਂ ਸਿੱਖ ਹਾਂ ਜੀ ਗੁਰੂ ਪਾਤਸ਼ਾਹ ਦੇ, ਅਸੀਂ ਇਹਨਾਂ ਦੇ ਨਾਲ ਹੀ ਹਾਂ। ਉਹ ਕਿਸੇ ਕੋਲੋਂ ਵੀ ਟੈਕਸ ਨਾ ਮਿਲੇ ਕਿਉਂਕਿ ਸਾਰੇ ਗੁਰੂ ਮਹਾਰਾਜ ਦੇ ਮਗਰ ਮਗਰ ਤੁਰ ਪਏ। ਜਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ। ਟੈਕਸ ਵਸੂਲਣ ਵਾਲਿਆਂ ਨੇ ਆਪਸ ਦੇ ਵਿਚਾਰ ਕਰਕੇ ਇਹ ਸਿਆਣਪ ਕੀਤੀ, ਵਿਚਾਰ ਕੇ ਫੈਸਲਾ ਕੀਤਾ। ਭੰਨ ਬੋਲਕਾ ਸਭ ਉੱਠ ਗਿਆ, ਆਪਣੇ ਗੋਲਕਾਂ ਲੈ ਕੇ ਉਹ ਉੱਥੋਂ ਚਲੇ ਗਏ। ਤ੍ਰਿਤੀਆ ਆਏ ਸੁਰਸਰੀ ਤੈ ਕੌਤਕ ਚਲਤ ਪਿਆ। ਇਹ ਤੀਜਾ ਸਥਾਨ ਗੰਗਾ ਦੇ ਕਿਨਾਰੇ ਇਹ ਕੌਤਕ ਜਿਹੜਾ ਹੈ ਇਹ ਵਾਪਰਿਆ। ਸਾਨੂੰ ਸਮਝ ਲੱਗੀ ਹੋਏਗੀ ਕਿ ਗੁਰੂ ਪਾਤਸ਼ਾਹ ਤੀਰਥਾਂ ਤੇ ਕਿਉਂ ਗਏ ਸਨ। ਉਹਨਾਂ ਦਾ ਉਧਾਰ ਕਰਨ ਗਏ ਸਨ, ਕੁਰਾਹੇ ਪਿਆਂ ਨੂੰ ਰਾਹ ਤੇ ਪਾਉਣ ਗਏ ਸਨ, ਕਰਮ ਕਾਂਡਾਂ ਵਿੱਚ ਭਟਕਿਆਂ ਹੋਇਆਂ ਨੂੰ ਸੱਚ ਦਾ ਮਾਰਗ ਦਿਖਾਉਣ ਗਏ ਸਨ ਕਿ ਇੱਥੇ ਆ ਕੇ ਨਹੀਂ ਕੁਝ ਮਿਲਣਾ, ਇੱਥੇ ਘਰ ਬੈਠੇ ਉਸ ਅਕਾਲ ਪੁਰਖ ਨੂੰ ਯਾਦ ਕਰੋ, ਉਹਨੂੰ ਹਿਰਦੇ 'ਚ ਵਸਾ ਕੇ ਰੱਖੋ, ਉਹਦੇ ਅਟਲ ਨੇਮਾਂ 'ਚ ਆਪਣਾ ਜੀਵਨ ਬਤੀਤ ਕਰੋ। ਇਹੀ ਸੱਚਾ ਧਰਮ ਹੈ।
ਇਹ ਵੀ ਬੜਾ ਮਹੱਤਵਪੂਰਨ ਭਾਗ ਹੈ, ਬੜਾ ਸਮਝਣਾ ਜ਼ਰੂਰੀ ਹੈ, ਕਿਉਂਕਿ ਬੜੇ ਭੁਲੇਖੇ ਪਾਏ ਜਾਂਦੇ ਨੇ ਕਿ ਗੁਰੂ ਮਹਾਰਾਜ ਵੀ ਜਿਹੜੇ ਤੀਰਥਾਂ ਤੇ ਗਏ ਸਨ। ਅਤੇ ਗੁਰਬਾਣੀ ਦਾ ਪ੍ਰਮਾਣ ਹੈ ਜਿਹਦਾ ਜਿਹੜਾ ਮੈਂ ਤੁਹਾਡੇ ਨਾਲ ਵਿਚਾਰਿਆ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।